ਨਮਸਕਾਰ, ਮੈਂ ਹਾਂ ਕੁਮਾਰ ਵਿਪਨ ਔਰ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Sahyog AajTak। ਅੱਜ ਸਵੇਰੇ ਦਿਆਲਪੁਰ ਦੇ ਕੋਲ ਅੰਮ੍ਰਿਤਸਰ ਜਲੰਧਰ ਰਾਸ਼ਟਰੀ ਰਾਜਮਾਰਗ ਦੇ ਨਾਲ ਬਣੀ ਸਰਵਿਸ ਲਾਈਨ ਤੇ ਹੋਈ ਫਿਸਲਣ ਦੇ ਕਾਰਨ ਇੱਕ ਸਕਾਰਪੀਓ ਪਲਟ ਗਈ ਅਤੇ ਕਈ ਦੋਪਹੀਆ ਵਾਹਨ ਚਾਲਕ ਫਿਸਲ ਕੇ ਡਿੱਗਣ ਨਾਲ ਜ਼ਖਮੀ ਹੋ ਗਏ। ਜਾਣਕਾਰੀ ਦਿੰਦੇ ਹੋਏ ਸਕਾਰਪੀਓ ਮਾਲਕ ਕਾਲਾ ਸਿੰਘ ਦੱਸਿਆ ਕਿ ਆਪਣੇ ਪਿੰਡ ਬੂਟਾ ਤੋਂ ਦਿਆਲਪੁਰ ਜਾ ਰਿਹਾ ਸੀ। ਦਿਆਲਪੁਰ ਸਰਵਿਸ ਲਾਈਨ ਤੇ ਬਣੇ ਕੈਟਲ ਫੀਡ ਦੇ ਡੰਪ ਤੇ ਖੜੇ ਭੁੱਕੀ ਵਾਲੇ ਟਰੱਕਾਂ ਦੇ ਵਿੱਚੋਂ ਨਿਕਲਣ ਵਾਲੇ ਪਾਣੀ ਦੇ ਕਾਰਨ ਫਿਸਲਣ ਦੇ ਕਾਰਨ ਉਸ ਦਾ ਗੱਡੀ ਦਾ ਧਿਆਨ ਸੰਤੁਲਨ ਵਿਗੜ ਗਿਆ ਅਤੇ ਗੱਡੀ ਡਰੇਨ ਤੋਂ ਉੱਪਰ ਜਾ ਕੇ ਚੜ੍ਹ ਗਈ ਅਤੇ ਪਲਟ ਗਈ। ਉਸ ਵਕਤ ਉਸ ਦੇ ਨਾਲ ਪਰਿਵਾਰਕ ਮੈਂਬਰ ਵੀ ਸਵਾਰ ਸਨ, ਜਿਹਨਾਂ ਨੂੰ ਸੱਟਾਂ ਵੀ ਲੱਗੀਆਂ, ਜਿਸ ਦੀ ਸੂਚਨਾ ਸੰਬੰਧਿਤ ਥਾਣਾ ਸੁਲਤਾਨਪੁਰ ਨੂੰ ਦਿੱਤੀ ਗਈ ਅਤੇ ਪੁਲਿਸ ਦੇ ਪਹੁੰਚਣ ਤੋਂ ਬਾਅਦ ਡੰਪ ਦੇ ਕਰਮਚਾਰੀਆਂ ਵੱਲੋਂ ਸੜਕ ਦੇ ਉੱਪਰ ਮਿੱਟੀ ਪਾਉਣੀ ਸ਼ੁਰੂ ਕਰ ਦਿੱਤੀ ਗਈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਹ ਸਿਲਸਿਲਾ ਕਾਫੀ ਸਮੇਂ ਤੋਂ ਜਾਰੀ ਹੈ, ਪਰ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਇੰਤਜ਼ਾਰ ਹੋ ਰਿਹਾ ਤਾਂ ਸਿਰਫ ਵੱਡੇ ਹਾਦਸੇ ਦਾ।
ਇੱਕ ਮਿੰਟ ਰੁਕ ਜਾਓ, ਹੁਣ ਰੁਕ ਜਾਓ, ਉਹ ਬੇਲਟਾ ਕੱਢ।
ਇਹ ਰੋਡ ਤੇ ਮਿੱਟੀ ਕਿਉਂ ਪਾ ਰਹੇ ਤੁਸੀਂ?
ਹਾਂਜੀ?
ਮਿੱਟੀ ਕਿਉਂ ਪਾ ਰਹੇ ਰੋਡ ਤੇ? ਰੋਡ ਤੇ ਮਿੱਟੀ ਕਿਉਂ ਪਾ ਰਹੇ ਆ? ਉਹ ਦੱਸੋ ਸਹੀ, ਰੋਡ ਤੇ ਮਿੱਟੀ ਕਿਉਂ ਪਾ ਰਹੇ ਆ? ਮਿੱਟੀ ਕਿਉਂ ਪਾ ਰਹੇ ਰੋਡ ਤੇ?
ਗਿੱਲਾ ਹੋਇਆ ਹੈਗਾ ਤਾਂ ਕਰਕੇ।
ਗਿੱਲਾ ਹੋਇਆ ਸੀ। ਗਿੱਲਾ ਕਾਹਦੇ ਨਾਲ ਹੋ ਗਿਆ? ਮੀਂਹ ਤੇ ਪਿਆ ਨਹੀਂ। ਉਹ ਮਿੱਟੀ ਕਿਉਂ ਪੁੱਟਦੇ ਪਏ ਆ? ਕਿੱਥੇ ਪਾਉਣੀ ਹੈ? ਕਿੱਥੇ ਪਾਉਣੀ ਮਿੱਟੀ?
ਇੱਥੇ ਹੀ ਪਾ ਲਓ।
ਇੱਥੇ ਕਿੱਥੇ? ਥਾਂ ਦੱਸੋ, ਰੋਡ ਤੇ ਕਾਹਤੇ ਪਾਈ ਜਾਂਦੇ ਆ?
ਜੀ, ਮੈਂ ਇੱਧਰੋਂ ਲੋਕਲ ਆ ਰਿਹਾ, ਪਿੰਡ ਮੇਰਾ ਬੂਟਾ ਆ, ਜ਼ਿਲ੍ਹਾ ਕਪੂਰਥਲਾ ਆ। ਆਹ ਲਿੰਕ ਰੋਡ ਤੇ ਆ ਰਹੇ ਆ, ਆਹ ਇੱਥੇ ਖੜੀਆਂ ਜੌਆਂ ਵਾਲੀਆਂ ਗੱਡੀਆਂ, ਉਹਦਾ ਸੀਰੇ ਵਾਲੀਆਂ, ਉਹਦਾ ਇੱਥੇ ਸੀਰਾ ਡੁੱਲਿਆ ਜੌਆਂ ਦਾ, ਪਾਣੀ ਸਾਰਾ ਇੱਥੋਂ ਟਾਇਰਾਂ ਨੂੰ ਗੱਡੀ ਦੇ ਜੰਮਣ ਤੋਂ ਬਾਅਦ ਆ ਗੱਡੀ ਦਾ ਬੈਲੈਂਸ ਕਰ ਗਈ, ਗੱਡੀ ਬਾਹਰ ਪੈ ਗਈ। ਚਾਰ ਮੈਂਬਰ ਸਾਂ ਗੱਡੀ ਦੇ ਵਿੱਚ ਅਸੀਂ ਜੀ। ਮੈਂਬਰਾਂ ਨੂੰ ਸੱਟਾਂ ਵੀ ਲੱਗ ਗਈਆਂ ਜੀ। ਉਹ ਸਾਡੇ ਡਿੱਗਣ ਤੋਂ ਬਾਅਦ 10 ਮੋਟਰਸਾਈਕਲ ਵੀ ਡਿੱਗੇ ਜਿਹਦੀ ਮੈਂ ਵੀਡੀਓ ਬਣਾਈ ਆ ਜੀ। ਉਹ ਮੋਟਰਸਾਈਕਲ ਦੀ ਮੈਂ ਵੀਡੀਓ ਬਣਾਈ, ਉਹਨਾਂ ਨੂੰ ਵੀ ਫਿਰ ਬਚਾਇਆ, ਫਿਰ ਪੁਲਿਸ ਨੂੰ ਫੋਨ ਕੀਤਾ ਜੀ, ਪੁਲਿਸ 15 ਮਿੰਟਾਂ ਬਾਅਦ ਆਈ ਆ, ਫਿਰ ਪੁਲਿਸ ਦੀ ਗੱਡੀ ਲਾਈ। ਉਹ ਹਾਦਸਾ ਹੋਣ ਤੋਂ ਬਾਅਦ ਆ ਹੁਣ ਵੀਡੀਓ ਮਿੱਟੀ ਪਾ ਕੇ ਤੇ ਹੁਣ ਰੋਡ ਤੇ ਮਿੱਟੀ ਪਾਉਣ ਡਏ ਨੇ। ਪਹਿਲੋਂ ਹੀ ਜਾਂ ਮਿੱਟੀ ਪਾਉਂਦੇ ਜਾਂ ਅੱਗੇ ਸਟੈਂਡ ਲਾ ਦਿੰਦੇ, ਕੋਈ ਇੱਧਰ ਨੂੰ ਨਾ ਵੜਦਾ। ਇਹਦੇ 'ਚ ਮਰਨ ਤੋਂ ਕਿਸੇ ਦਾ ਕੋਈ ਬਾਕੀ ਰਹਿ ਨਹੀਂ ਗਈ ਜੀ। ਉੱਪਰ ਵਾਲੇ ਨੇ ਬਚਾਇਆ ਤਾਂ ਬਚਾਇਆ, ਇਹਨਾਂ ਵੱਲੋਂ ਕੋਈ ਬਾਕੀ ਨਹੀਂ ਨਾ ਛੱਡੀ ਜੀ।
ਤੁਹਾਡੇ ਨਾਲ ਗੱਡੀ ਕਿੰਨੇ ਮੈਂਬਰ ਸੀ?
ਹਾਂਜੀ?
ਕਿੰਨੇ ਮੈਂਬਰ ਸੀ ਗੱਡੀ?
ਮੇਰਾ ਮੈਂ ਸਕਾਰਪੀਓ ਗੱਡੀ ਹੈ ਜੀ ਮੇਰੀ।
ਗੱਡੀ ਕਿੰਨੇ ਮੈਂਬਰ ਸੀ?
ਉਹਨਾਂ ਦੀ?
ਤੁਹਾਡੀ।
ਮੇਰੀ ਗੱਡੀ ਦਾ ਨੰਬਰ ਹੈਗਾ ਜੀ।
ਮੈਂਬਰ ਕਿੰਨੇ ਸੀ?
ਮੈਂਬਰ ਚਾਰ, ਚਾਰ ਮੈਂਬਰ ਹਾਂ ਜੀ।
ਕੋਈ ਜ਼ਿਆਦਾ ਸੱਟ ਤੇ ਨਹੀਂ ਲੱਗੀ ਕਿਸੇ?
ਨਹੀਂ ਯਾਰ, ਉਹਦਾ ਸੱਟਾਂ ਲੱਗ ਗਈਆਂ, ਪਰ ਜਾਨੋਂ ਦੇ ਇੱਕ ਹੱਡੀ ਟੁੱਟਣ ਦਾ ਬਚਾਅ ਰਹਿ ਗਿਆ। ਹਾਂਜੀ।
ਤੁਸੀਂ ਕੀ ਮੰਗ ਕਰਦੇ ਆ?
ਮੰਗ ਕਰਨੇ ਜੀ, ਇਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ। ਇਹਨੇ ਰੋਡ ਦਾ ਲਾਇਸੈਂਸ ਥੋੜਾ ਲੈ ਲਿਆ, ਜੇ ਤਾਂ ਸਰਕਾਰ ਨੇ ਲਾਇਸੈਂਸ ਦਿੱਤਾ ਤੇ ਦੁਨੀਆ ਮਾਰੀ ਜਾਵੇ ਇਦਾਂ। ਜੇ ਨਾ ਪੁਲਿਸ ਮੰਗਾ ਤੇ ਕਈ ਮੈਨੇ ਇੱਕ ਲੇਡੀਜ਼ ਡਿੱਗੀ ਆ ਜੀ, ਉਹਦੀ ਵੀਡੀਓ ਸਾਡੇ ਕੋਲ ਹੈਗੀ ਆ ਜੀ। ਹੁਣ ਮਿੱਟੀ ਪਾ ਕੇ ਹੁਣ ਕਰਨਾ ਜੀ, ਪਹਿਲੋਂ ਕਰ ਦਿੰਦੇ ਫੇਰ ਕੀ ਸੀ।